ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰਨਜੀਤ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਮਾਨ ਦਲ ਵੱਲੋਂ ਜਿਹੜੀਆਂ ਚਿੱਠੀਆਂ ਵੇਚੀਆਂ ਗਈਆਂ ਨੇ ਫੋਰਨ ਕੰਟਰੀ ਦੇ ਵਿੱਚ ਅਸਾਈਲਮ ਵਾਸਤੇ, ਇਹ ਮੁੱਦਾ ਤਕਰੀਬਨ ਤਕਰੀਬਨ ਜਿੰਨੀਆਂ ਵੀ ਕੰਟਰੀਆਂ ਦੇ ਵਿੱਚ ਚਿੱਠੀਆਂ ਵੇਚੀਆਂ ਗਈਆਂ ਪੱਕੇ ਹੋਣ ਵਾਸਤੇ, ਜਿਨ੍ਹਾਂ ਲੋਕਾਂ ਨੂੰ ਵੇਚੀਆਂ ਗਈਆਂ, ਉਹਨਾਂ ਦੇ ਵਿੱਚ ਖਾਸ ਕਰਕੇ ਇੰਗਲੈਂਡ, ਅਮਰੀਕਾ, ਕੈਨੇਡਾ ਤੇ ਜਰਮਨ, ਇਹ ਤਾਂ ਚਾਰ ਮੇਨ ਨੇ। ਇਹਨਾਂ ਕੰਟਰੀਆਂ ਵਿੱਚ ਜਿਹੜੇ ਵੀ ਮਾਨ ਦਲ ਕੋਲੋਂ ਚਿੱਠੀਆਂ ਲੈ ਕੇ ਗਏ ਨੇ, ਯਾਨੀ ਕਿ ਸਿਮਰਨਜੀਤ ਮਾਨ ਕੋਲੋਂ ਚਿੱਠੀਆਂ ਲੈ ਕੇ ਗਏ ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ। ਕਾਰਨ ਇਹ ਹੈ, ਜਦੋਂ ਤੁਸੀਂ ਇਹ ਵੀਡੀਓ ਸੁਣੋਗੇ ਬਹੁਤਿਆਂ ਦੇ ਇਹ ਗੱਲ ਹਾਜ਼ਮ ਨਹੀਂ ਹੋਣੀ, ਕਿਉਂਕਿ ਜਿਹੜੀਆਂ ਇਹਨਾਂ ਨੇ ਚਿੱਠੀਆਂ ਵੇਚੀਆਂ ਨੇ, ਇਹਨਾਂ ਨੇ ਪੈਸੇ ਦੀ ਖਾਤਰ ਲਾਲਚ ਵਿੱਚ ਆ ਕੇ ਕਿਸੇ ਦੀ ਬੈਕਗ੍ਰਾਉਂਡ ਦੇਖੀ ਨਹੀਂ। ਜਿਸ ਬੰਦੇ ਨੂੰ ਚਿੱਠੀ ਦੀ ਨਹੀਂ ਵੀ ਲੋੜ ਸੀ, ਇੱਥੋਂ ਜਿਹੜੇ ਡਾਕੂਮੈਂਟ ਸੀ ਉਹ ਅਨਲੀਗਲ ਯਾਨੀ ਕਿ ਝੂਠ ਬੋਲ ਕੇ ਬਣਾਏ ਗਏ। ਪੰਜਾਬ ਦੀ ਪੁਲਿਸ ਨੂੰ ਵੀ ਗੁੰਮਰਾਹ ਕੀਤਾ, ਕਈ ਵੱਡੇ ਵੱਡੇ ਡਾਕਟਰਾਂ ਨੂੰ ਗੁੰਮਰਾਹ ਕੀਤਾ, ਕਿਉਂਕਿ ਜਿੰਨੇ ਵੀ ਡਾਕੂਮੈਂਟ ਸੀ ਉਹ ਕਹਿ ਲਈਏ ਫੇਕ ਲਾਏ ਗਏ। ਤੇ ਉਹ ਜਿੰਨੇ ਵੀ ਫੇਕ ਡਾਕੂਮੈਂਟ ਸੀ ਉਹਨਾਂ ਤੇ ਰਿਸਰਚ ਜਿੰਨੀਆਂ ਵੀ ਕੰਟਰੀਆਂ ਵਿੱਚ ਮਾਨ ਦੀਆਂ ਚਿੱਠੀਆਂ ਤੇ ਬੰਦੇ ਗਏ ਨੇ ਜਾਂ ਪੱਕੇ ਹੋਏ ਨੇ, ਉਹ ਤੇ ਰਿਸਰਚ ਹੋ ਚੁੱਕੀ ਹੈ। ਉਹਦੇ ਨਾਲ ਹੁਣ ਜੇ ਕੋਈ ਅਸਲੀ ਤੌਰ ਤੇ ਵੀ ਗਿਆ ਸੀ, ਭਾਵ ਜਿਹਦੇ ਡਾਕੂਮੈਂਟ ਸਹੀ ਸੀਗੇ, ਜਿਹਨੂੰ ਲੋੜ ਸੀ, ਮਹਿਸੂਸ ਹੋਇਆ ਕਿ ਮੈਨੂੰ ਭਾਰਤ ਵਿੱਚ ਖਤਰਾ ਹੈਗਾ, ਤੇ ਉਹਨਾਂ ਲੋਕਾਂ ਤੇ ਵੀ ਐਕਸ਼ਨ ਆਊਗਾ। ਮੈਂ ਜਿਹੜੀ ਅੱਜ ਗੱਲ ਤੁਹਾਡੇ ਨਾਲ ਕਰ ਰਿਹਾ, ਮੇਰਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਕਿਸੇ ਨੂੰ ਬਦਨਾਮ ਕਰੀਏ ਤੇ ਜਾਂ ਕਿਸੇ ਤੇ ਐਲੀਗੇਸ਼ਨ ਲਾਈਏ। ਗੱਲ ਸਿਰਫ ਇੰਨੀ ਕੁ ਹੈ ਵੀ ਜਿਹੜੇ ਲੋਕਾਂ ਤੇ ਅੱਖ ਰੱਖੀ ਜਾ ਰਹੀ ਹੈ, ਖਾਸ ਕਰਕੇ ਅਮਰੀਕਾ ਤੇ ਕੈਨੇਡਾ ਵਿੱਚ, ਜਰਮਨ ਤੇ ਇੰਗਲੈਂਡ ਵਿੱਚ, ਇਹਨਾਂ ਲੋਕਾਂ ਨੂੰ ਰਿਸਰਚ ਕਰਕੇ ਇਹ ਚੈੱਕ ਕੀਤਾ ਜਾ ਰਿਹਾ ਕਿ ਇਹ ਬੰਦੇ ਜਿੱਦਾਂ ਭਾਰਤ ਵਿੱਚ, ਪੰਜਾਬ ਵਿੱਚ ਰਹਿੰਦੇ ਸੀ, ਉੱਦਾਂ ਹੀ ਇੱਥੇ ਰਹਿ ਰਹੇ ਨੇ। ਮਤਲਬ ਜਿਹੜਾ ਗੰਦ ਇਹਨਾਂ ਲੋਕਾਂ ਨੇ ਪੰਜਾਬ ਵਿੱਚ ਜਾਂ ਇੰਡੀਆ ਵਿੱਚ ਪਾਇਆ ਸੀ, ਉਹ ਗੰਦ ਹੁਣ ਇਹ ਲੋਕ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਜਾਂ ਇੰਗਲੈਂਡ, ਜਰਮਨ ਦੇ ਵਿੱਚ ਪਾ ਰਹੇ ਨੇ।
ਤੇ ਹੁਣ ਜਿਹੜਾ ਮੇਰਾ ਇਹ ਵੀਡੀਓ ਪਾਉਣ ਤੋਂ ਭਾਵ ਇਹ ਹੈ ਕਿ ਇਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਨੇ ਝੂਠ ਬੋਲ ਕੇ ਡਾਕੂਮੈਂਟ ਲਏ, ਭਾਵੇਂ ਪੁਲਿਸ ਦੇ ਕੋਲੋਂ, ਭਾਵੇਂ ਕਿਸੇ ਸਰਕਾਰੀ ਡਾਕਟਰ ਦੇ ਕੋਲੋਂ, ਤੇ ਉਹਨਾਂ ਦੇ ਨਾਲ ਜਿਹੜੇ ਲੋਕ ਵਧੀਆ ਤਰੀਕੇ ਨਾਲ ਰਹਿ ਰਹੇ ਨੇ ਇਹਨਾਂ ਮੁਲਕਾਂ ਦੇ ਵਿੱਚ, ਉਹਨਾਂ ਤੇ ਐਕਸ਼ਨ ਕਿਉਂ ਆਊਗਾ? ਉਹਦਾ ਕਾਰਨ ਇਹ ਹੈ ਕਿ ਜਦੋਂ ਤੁਸੀਂ ਕੋਈ ਗਤੀਵਿਧੀ ਕਰਦੇ ਹੋ, ਐਕਟੀਵਿਟੀ ਕਰਦੇ ਹੋ, ਇਹਨਾਂ ਖਾਲਿਸਤਾਨੀਆਂ ਦੇ ਇਕੱਠਾਂ ਵਿੱਚ ਜਾਂਦੇ ਹੋ, ਜਾਂ ਤੁਸੀਂ ਕਿਸੇ ਵੀ ਕੰਟਰੀ ਦੇ ਵਿਰੁੱਧ ਮੁਜ਼ਾਹਰਾ ਕਰਦੇ ਹੋ, ਤੁਸੀਂ ਅੰਦੋਲਨ ਜਾਂ ਧਰਨੇ ਲਾਉਂਦੇ ਹੋ, ਉਦੋਂ ਤੁਹਾਨੂੰ ਰਿਸਰਚ ਕੀਤਾ ਜਾ ਰਿਹਾ ਉੱਥੇ। ਹਾਲੇ ਵੀ ਕੁਝ ਨਹੀਂ ਵਿਗੜਿਆ ਜੇ ਤੁਸੀਂ ਆਪਣੇ ਆਪ ਨੂੰ ਬਚਾ ਸਕਦੇ ਹੋ। ਜੇ ਤੁਸੀਂ ਇਹਨਾਂ ਖਾਲਿਸਤਾਨੀਆਂ ਦੇ ਇਕੱਠਾਂ ਵਿੱਚ ਜਾਣਾ ਛੱਡ ਦਿਓਗੇ, ਬਿਨਾਂ ਵਜ੍ਹਾ ਦੇ ਉੱਥੇ ਧਰਨੇ ਵਗੈਰਾ, ਮੁਜ਼ਾਹਰੇ ਵਗੈਰਾ ਕਰਨੇ ਛੱਡ ਦਿਓਗੇ, ਤਾਂ ਹੋ ਸਕਦਾ ਇਹ ਮਾਹੌਲ ਸ਼ਾਂਤ ਹੋ ਜੇ। ਨਹੀਂ, ਗੱਲ ਚੇਤੇ ਰੱਖਿਓ, ਜਿਨ੍ਹਾਂ ਨੇ ਤੁਹਾਨੂੰ ਚਿੱਠੀਆਂ ਵੇਚੀਆਂ ਨੇ, ਸਭ ਤੋਂ ਪਹਿਲਾਂ ਛਿੱਤਰ ਉਹਨਾਂ ਦੇ ਪੈਣੇ ਸ਼ੁਰੂ ਹੋ ਗਏ ਨੇ। ਸਿਮਰਨਜੀਤ ਮਾਨ ਤੇ ਅੱਖ ਹੈ ਇਹਨਾਂ ਕੰਟਰੀਆਂ ਦੀ, ਔਰ ਸਿਮਰਨਜੀਤ ਮਾਨ ਨੇ ਕਿੰਨਾ ਪੈਸਾ ਇਕੱਠਾ ਕੀਤਾ ਹੈ ਇਹ ਚਿੱਠੀਆਂ ਵੇਚ ਕੇ, ਇਹ ਸਭ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆਉਣ ਵਾਲਾ ਹੈ। ਮੈਂ ਇੱਕ ਇੱਥੇ ਹੋਰ ਬੇਨਤੀ ਕਰਨੀ ਹੈ, ਜਿਹੜੇ ਮਾਨ ਦਲ ਦੇ ਗੁੰਡੇ ਨੇ ਨਾ, ਇਹ ਕਈ ਮੈਨੂੰ ਵੀ ਗਾਲੀ ਗਲੋਚ ਕਰਦੇ ਆ, ਧਮਕੀਆਂ ਦਿੰਦੇ ਆ, ਪਰ ਚੇਤੇ ਰੱਖਿਓ, ਅਸੀਂ ਤੁਹਾਡੀਆਂ ਧਮਕੀਆਂ ਤੋਂ, ਤੁਹਾਡੇ ਗਾਲੀ ਗਲੋਚ ਤੋਂ ਡਰਨ ਵਾਲੇ ਨਹੀਂ, ਕਿਉਂਕਿ ਤਾਂ ਸ਼ਰੇਆਮ ਪਤਾ ਲੱਗ ਗਿਆ ਲੋਕਾਂ ਨੂੰ। ਸਿਮਰਨਜੀਤ ਮਾਨ ਨੇ ਆਪ ਇੰਟਰਵਿਊ ਕਰਕੇ ਕਹਿਤਾ ਸੀ ਕਿ ਅਸੀਂ ਸਾਢੇ ਚਾਰ ਲੱਖ ਚਿੱਠੀ ਵੇਚੀ ਹੈ, ਜਿਹਦੀ ਕੀਮਤ ਅਸੀਂ ਪੰਜਾਹ ਹਜ਼ਾਰ ਰੁਪਈਆ ਲਈ ਹੈ। ਪੰਜਾਹ ਹਜ਼ਾਰ ਰੁਪਈਆ ਤੇ ਖੁਦ ਮੰਨਦੇ ਨੇ, ਪਰ ਬਹੁਤੇ ਲੋਕ ਤਾਂ ਕਹਿੰਦੇ ਅਸੀਂ ਚਾਰ ਚਾਰ ਲੱਖ ਰੁਪਈਆ ਵੀ ਚਿੱਠੀ ਦਾ ਦਿੱਤਾ ਹੈ। ਜਾਣੀ ਕਿ ਇਹਨਾਂ ਨੇ ਬਹੁਤ ਵੱਡੀ ਰਕਮ ਜਿਹੜੀ ਹੈ ਲੋਕਾਂ ਦੇ ਕੋਲੋਂ ਵਸੂਲੀ ਹੈ। ਅਰਬਾਂ ਖਰਬਾਂ ਰੁਪਈਆ ਇਹਨਾਂ ਨੇ ਚਿੱਠੀਆਂ ਵੇਚ ਕੇ ਇਕੱਠਾ ਕੀਤਾ ਹੈ। ਤੇ ਮੇਰਾ ਅੱਜ ਦੀ ਵੀਡੀਓ ਬਣਾਉਣ ਤੋਂ ਮਤਲਬ ਇਹੀ ਹੈ ਕਿ ਜੇ ਕਿਤੇ ਤੁਹਾਡੀ ਇਨਕੁਆਇਰੀ ਚੱਲਦੀ ਹੈ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਜਰਮਨ ਦੇ ਵਿੱਚ ਜਾਂ ਇੰਗਲੈਂਡ ਦੇ ਵਿੱਚ, ਤਾਂ ਥੋੜ੍ਹਾ ਬਹੁਤਾ ਟਿਕਾ ਜ਼ਰੂਰ ਰੱਖੋ, ਕਿਉਂਕਿ ਕਈਆਂ ਨੂੰ ਪੀਆਰ ਮਿਲ ਗਈ ਹੈ, ਗ੍ਰੀਨ ਕਾਰਡ ਮਿਲ ਗਿਆ ਹੈ, ਤਾਂ ਉਹਨਾਂ ਨੂੰ ਮੁਸੀਬਤ ਕਿਤੇ ਨਵੀਂ ਖੜ੍ਹੀ ਨਾ ਹੋਰ ਹੋ ਜੇ। ਜੇ ਤੁਸੀਂ ਕੋਈ ਗਤੀਵਿਧੀ, ਐਕਟੀਵਿਟੀ ਕਰਦੇ ਰਹੋਗੇ, ਨਹੀਂ ਸਮਝੋਗੇ, ਫਿਰ ਚੇਤੇ ਰੱਖਿਓ, ਭਾਵੇਂ ਤੁਸੀਂ ਪੱਕੇ ਹੋ ਚੁੱਕੇ ਹੋ, ਭਾਵੇਂ ਨਹੀਂ ਹੋ ਚੁੱਕੇ, ਫਿਰ ਤੁਹਾਨੂੰ ਡਿਪੋਰਟ ਕੀਤਾ ਜਾਊਗਾ।
ਇਹ ਮੈਂ ਇੱਕ ਬੇਨਤੀ ਦੇ ਰੂਪ ਵਿੱਚ ਵੀਡੀਓ ਪਾਈ ਹੈ, ਜਿੰਨੇ ਵੀ ਲੋਕ ਅਮਰੀਕਾ ਵਿੱਚ, ਕੈਨੇਡਾ ਵਿੱਚ, ਜਰਮਨ ਵਿੱਚ, ਇੰਗਲੈਂਡ ਵਿੱਚ ਰਹਿੰਦੇ ਆ, ਜਿਨ੍ਹਾਂ ਨੇ ਮਾਨ ਦਲ ਦੇ ਕੋਲੋਂ ਚਿੱਠੀਆਂ ਲਈਆਂ ਨੇ ਪੈਸੇ ਦੇ ਕੇ, ਉਹਨਾਂ ਨੂੰ ਬੇਨਤੀ ਹੈ, ਕਿਉਂਕਿ ਕਈ ਵਾਰੀ ਜਿਹੜੇ ਲੋਕ ਬੇਕਸੂਰ ਹੁੰਦੇ ਨੇ ਉਹ ਵੀ ਰਗੜੇ ਜਾਂਦੇ ਆ। ਇਹ ਸਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਦਾ ਮਾਹੌਲ ਸੀ ਜਾਂ ਪੰਜਾਬ ਪੁਲਿਸ ਨੇ ਵੀ ਧੱਕਾ ਕੀਤਾ ਸੀ, ਇਹ ਸ਼ਰੇਆਮ ਪਤਾ ਹੈ। ਉਹ ਲੋਕ ਸਹੀ ਨੇ ਕਿ ਸਾਨੂੰ ਪੰਜਾਬ ਦੇ ਵਿੱਚ, ਭਾਰਤ ਵਿੱਚ ਖਤਰਾ ਹੈ, ਉਹ ਜੇ ਅਸਾਈਲਮ ਲੈ ਕੇ ਰਹੇ ਨੇ, ਪੱਕੇ ਹੋਏ ਨੇ, ਉਹਨਾਂ ਲਈ ਸਹੀ ਹੈ। ਪਰ ਇਹਨਾਂ ਮਾਨ ਦਲੀਆਂ ਨੇ ਪੈਸੇ ਬਣਾਉਣ ਖਾਤਰ ਉਹਨਾਂ ਲੋਕਾਂ ਨੂੰ ਵੀ ਚਿੱਠੀਆਂ ਦੇ ਦਿੱਤੀਆਂ ਜਿਹੜੇ ਕੇਵਲ ਪੱਕੇ ਹੋਣ ਲਈ ਚਿੱਠੀਆਂ ਲੈ ਕੇ ਗਏ ਨੇ, ਜਿਨ੍ਹਾਂ ਨੂੰ ਕੋਈ ਖਤਰਾ ਨਹੀਂ ਸੀ ਪੰਜਾਬ ਦੇ ਵਿੱਚ, ਕੋਈ ਪ੍ਰੋਬਲਮ ਨਹੀਂ ਸੀ, ਉਹਨਾਂ ਨੂੰ ਵੀ ਇਹਨਾਂ ਚਿੱਠੀਆਂ ਦੇ ਦਿੱਤੀਆਂ। ਤੇ ਹੁਣ ਜਿਹੜੀਆਂ ਉੱਥੋਂ ਦੀਆਂ ਸਰਕਾਰਾਂ ਨੇ, ਭਾਵੇਂ ਅਮਰੀਕਾ ਹੋਵੇ, ਭਾਵੇਂ ਇੰਗਲੈਂਡ ਹੋਵੇ, ਭਾਵੇਂ ਦੂਜਾ ਜਰਮਨ ਹੋਵੇ, ਭਾਵੇਂ ਕੈਨੇਡਾ ਹੋਵੇ, ਉਹਨੇ ਰਿਸਰਚ ਕਰਨੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੇਖ ਲਿਆ ਵੀ ਇਹ ਲੋਕ ਜਾਣਬੁੱਝ ਕੇ ਝੂਠ ਬੋਲ ਕੇ ਆਏ ਨੇ, ਇਹਨਾਂ ਕੋਲ ਫੇਕ ਡਾਕੂਮੈਂਟ ਨੇ, ਇਹਨਾਂ ਨੇ ਗੁੰਮਰਾਹ ਕੀਤਾ। ਹੁਣ ਜਦੋਂ ਵਾਪਸ ਆਉਂਗੇ ਇੱਥੇ, ਜੇ ਡਿਪੋਰਟ ਕਰਤੇ, ਤਾਂ ਫਿਰ ਇੱਥੇ ਵੀ ਪ੍ਰੋਬਲਮ ਖੜੀ ਹੋਣੀ ਹੈ, ਕਿਉਂਕਿ ਅਸੀਂ ਗੁੰਮਰਾਹ ਕੀਤਾ ਪੁਲਿਸ ਨੂੰ ਵੀ। ਜਿਹੜਾ ਤਾਂ ਕੋਈ ਕੇਸ ਸਹੀ ਸੀਗਾ, ਚਲੋ ਉਹ ਤਾਂ ਪੁਲਿਸ ਮੰਨ ਵੀ ਲਊਗੀ। ਜਿਨ੍ਹਾਂ ਨੇ ਫੇਕ ਡਾਕੂਮੈਂਟ ਬਣਾਏ ਨੇ, ਐਵੇਂ ਕਹਤਾ ਮੈਨੂੰ ਪੁਲਿਸ ਤੰਗ ਕਰਦੀ ਹੈ ਜੀ, ਮੈਨੂੰ ਅੱਤਵਾਦ ਦਾ ਖਤਰਾ ਹੈ ਜੀ, ਤੇ ਉਹ ਲੋਕ ਤਾਂ ਬਖਸ਼ੇ ਨਹੀਂ ਜਾਣਗੇ ਨਾ। ਜਾਣੀ ਕਿ ਇਹ ਕਰਤੂਤਾਂ ਮਾਨ ਦਲ ਦੀਆਂ ਨੇ, ਜਿਹੜੀਆਂ ਨੇ ਫੇਕ ਚਿੱਠੀਆਂ ਵੇਚੀਆਂ ਨੇ, ਫੇਕ ਲੋਕਾਂ ਨੂੰ ਵੇਚੀਆਂ ਨੇ, ਤੇ ਉਹਦਾ ਜਿਹੜਾ ਰਿਜ਼ਲਟ ਹੈ ਉਹ ਜਲਦੀ ਤੁਹਾਡੇ ਸਾਹਮਣੇ ਆਊਗਾ। ਤੇ ਆਪਣੇ ਆਪ ਨੂੰ ਥੋੜਾ ਜਿਹਾ ਕੰਟਰੋਲ ਕਰੋ, ਐਵੇਂ ਜਾਣਬੁੱਝ ਕੇ ਖਾਲਿਸਤਾਨ ਖਾਲਿਸਤਾਨ ਨਾ ਕਰੀ ਜਾਇਓ, ਤੇ ਨਹੀਂ ਫਿਰ ਛਿੱਤਰ ਜ਼ਰੂਰ ਫਿਰੂਗਾ। ਤੇ ਅਗਲਿਆਂ ਨੇ ਜਹਾਜ਼ ਭਰ ਭਰ ਕੇ ਭੇਜਣੇ ਨੇ, ਭਾਵੇਂ ਇੰਗਲੈਂਡ ਹੋਵੇ, ਭਾਵੇਂ ਜਰਮਨ ਹੋਵੇ, ਭਾਵੇਂ ਆਸਟ੍ਰੇਲੀਆ ਹੋਵੇ, ਭਾਵੇਂ ਕੈਨੇਡਾ ਹੋਵੇ, ਭਾਵੇਂ ਅਮਰੀਕਾ ਹੋਵੇ। ਇਹ ਚੇਤੇ ਰੱਖਿਓ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।